ਨਾਮ ਜਪਾਉਂਦੇ ਸੰਗਤਾਂ ਨੂੰ ਭੇਜੇ ਸਾਧੂ ਰੱਬ ਦੇ ਆਏ। ਜਪਾਉਂਦੇ ਸੰਗਤਾਂ ਨੂੰ ਸਾਧੂ ਭੇਜੇ ਰੱਬ ਦੇ ਆਏ। ਨਾਮ ਜਪਾਉਂਦੇ
ਸੰਗਤਾਂ ਨੂੰ ਸਾਧੂ ਭੇਜੇ ਰੱਬ ਦੇ ਆਏ। ਸੰਗਤਾਂ ਨੂੰ ਸਾਧੂ ਭੇਜੇ ਰੱਬ ਦੇ ਆਏ। ਨਾਮ ਜਪਾਉਂਦੇ ਸੰਗਤਾਂ ਨੂੰ ਸਾਧੂ ਭੇਜੇ ਰੱਬ ਦੇ ਆਏ। ਨਾਮ ਜਪਾਉਂਦੇ ਸੰਗਤਾਂ ਨੂੰ ਸਾਧੂ ਭੇਜੇ ਰੱਬ ਦੇ ਆਏ।
ਨਾਮ ਜਪਾਉਂਦੇ ਸੰਗਤਾਂ ਨੂੰ ਸਾਧੂ ਭੇਜੇ ਰੱਬ ਦੇ ਆਏ। ਨਾਮ ਜਪਾਉਂਦੇ ਸੰਗਤਾਂ ਨੂੰ ਸਾਧੂ ਭੇਜੇ ਰੱਬ ਦੇ ਆਏ।
ਨਾਮ ਜਪਾਉਂਦੇ ਸੰਗਤਾਂ ਨੂੰ ਸਾਧੂ ਭੇਜੇ ਰੱਬ ਦੇ ਆਏ। ਨਾਮ ਜਪਾਉਂਦੇ ਸੰਗਤਾਂ ਨੂੰ ਸਾਧੂ ਭੇਜੇ ਰੱਬ ਦੇ ਆਏ। ਨਾਮ ਜਪਾਉਂਦੇ ਸੰਗਤਾਂ ਨੂੰ ਸਾਧੂ ਭੇਜੇ ਰੱਬ ਦੇ ਆਏ। ਨਾਮ ਜਪਾਉਂਦੇ ਸੰਗਤਾਂ ਨੂੰ ਸਾਧੂ ਭੇਜੇ ਰੱਬ ਦੇ ਆਏ।
ਭੇਜੇ ਰੱਬ ਦੇ ਆਏ, ਸਾਧੂ ਭੇਜੇ ਰੱਬ ਦੇ ਆਏ। ਭੇਜੇ ਰੱਬ ਦੇ ਆਏ, ਸਾਧੂ ਭੇਜੇ ਰੱਬ ਦੇ ਆਏ।
ਸਾਧੂ ਭੇਜੇ ਰੱਬ ਦੇ ਆਏ, ਭੇਜੇ ਰੱਬ ਦੇ ਆਏ। ਸਾਧੂ ਭੇਜੇ ਰੱਬ ਦੇ ਆਏ, ਭੇਜੇ ਰੱਬ ਦੇ ਆਏ, ਸਾਧੂ ਭੇਜੇ ਰੱਬ ਦੇ ਆਏ। ਸਾਧੂ ਭੇਜੇ ਰੱਬ ਦੇ ਆਏ, ਸਾਧੂ ਭੇਜੇ ਰੱਬ ਦੇ ਆਏ।
ਨਾਮ ਜਪਾਉਂਦੇ ਸੰਗਤਾਂ ਨੂੰ ਸਾਧੂ ਭੇਜੇ ਰੱਬ ਦੇ ਆਏ। ਨਾਮ ਜਪਾਉਂਦੇ ਸੰਗਤਾਂ ਨੂੰ ਸਾਧੂ ਭੇਜੇ ਰੱਬ ਦੇ ਆਏ।
ਨਾਮ ਜਪਾਉਂਦੇ ਸੰਗਤਾਂ ਨੂੰ ਸਾਧੂ ਭੇਜੇ ਰੱਬ ਦੇ ਆਏ। ਨਾਮ ਜਪਾਉਂਦੇ ਸੰਗਤਾਂ ਨੂੰ ਸਾਧੂ ਭੇਜੇ ਰੱਬ ਦੇ ਆਏ। ਨਾਮ ਜਪਾਉਂਦੇ ਸੰਗਤਾਂ ਨੂੰ ਸਾਧੂ ਭੇਜੇ ਰੱਬ ਦੇ ਆਏ। ਨਾਮ ਜਪਾਉਂਦੇ ਸੰਗਤਾਂ ਨੂੰ ਸਾਧੂ ਭੇਜੇ ਰੱਬ ਦੇ ਆਏ। ਭੇਜੇ ਰੱਬ ਦੇ ਆਏ।
ਜਪਾਉਣੇ ਸੰਤਾਂ ਨੂੰ, ਸਾਧੂ ਭੇਜੇ ਰੱਬ ਦੇ ਆਏ।
ਆਪਾਂ ਸਭ ਕਰਮਾਂ ਦੇ ਬੰਧੇ ਆਉਣੇ ਆ ਜੀਵ। ਜੋ ਮਹਾਤਮਾ ਨੇ ਉਹਨਾਂ ਨੂੰ ਪਰਮੇਸ਼ਰ ਭੇਜਦਾ ਹੈ। ਤੇ ਸਮਾਂ ਬਹੁਤ ਘੱਟ ਹੈ। ਸੰਤ ਮਹਾਰਾਜ ਬਾਬਾ ਰਾਮ ਲਾਲ ਜੀ ਤਪ ਕਰ ਰਹੇ ਸਨ। ਜੰਗਲ ਬਹੁਤ ਸੀ ਉਸ ਦੇ, ਗੋਲੇਵਾਲ ਦਾ ਜੰਗਲ ਵੀ ਹੈ, ਅਜੇ ਮੌਜੂਦ ਹੈ। ਤੇ ਸ਼ੇਰ ਬਘੇਰੇ ਮਿਰਗ ਵਗੈਰਾ ਅਜੇ ਵੀ ਰਹਿੰਦੇ ਨੇ। ਇਹ ਜੰਗਲ ਦੇ ਵਿੱਚ ਮਹਾਂਪੁਰਖਾਂ ਨੇ ਤਪ ਕਰ ਰਹੇ ਸਨ। ਇਹ ਗੁਰਮੁਖ ਨੇ ਆ ਕੇ ਬੇਨਤੀ ਕੀਤੀ ਕਿ ਮਹਾਰਾਜ, ਮੇਰੇ ਤੇ ਕਿਰਪਾ ਕਰੋ, ਮੈਨੂੰ ਜੀਵ ਮਿਲ ਜਾਣ, ਅੱਧੇ ਜੀਵ ਮੈਂ ਤੁਹਾਨੂੰ ਭੇਟ ਕਰ ਦਿਆਂਗਾ। ਸ਼ਿਕਾਰ ਨੂੰ ਚਲਿਆ ਗਿਆ, ਕੋਈ ਸਮਾਂ ਘੱਟ ਹੀ ਹੈ, ਸ਼ਬਦ ਘੱਟ ਹੀ ਪੜਾਂਗੇ ਭਾਈ। ਚਲਿਆ ਗਿਆ, ਜੀਵ ਮਾਰ ਲਿਆਂਦੇ, ਬਸ ਆਪ ਰੱਖ ਲਏ, ਕੁਝ ਮਹਾਂਪੁਰਖਾਂ ਨੂੰ ਮੱਥਾ ਟੇਕ ਦਿੱਤਾ। ਜੋ ਖਟਕਾਟ ਜਿਹਾ ਉਹਨਾਂ ਮਹਾਂਪੁਰਖਾਂ ਦੀ ਅੱਖ ਖੁੱਲੀ, ਕਹਿੰਦੇ ਗੁਰਮੁਖਾ ਇਹ ਕੀ? ਕਹਿੰਦੇ ਜੀ ਮੈਂ ਸੁਖਨਾ ਸੁੱਖੀ ਸੀ ਵੀ ਮੈਨੂੰ ਜੀਵ ਮਿਲ ਜਾਣ, ਮੈਂ ਭੇਟ ਕਰਾਂਗਾ। ਮਹਾਂਪੁਰਖਾਂ ਨੇ ਤਾੜੀ ਮਾਰ ਦਿੱਤੀ, ਸਾਰੇ ਜੀਵ ਉਡਾ ਦਿੱਤੇ। ਕਹਿੰਦੇ ਪਾਪ ਬੁਰਾ ਹੈ, ਪੜੋ ਭਾਈ, ਪਾਪ ਬੁਰਾ ਹੈ, ਪਾਪੀਆ ਤੈਨੂੰ ਪਿਆਰਾ ਲੱਗਦਾ। ਪਾਪ ਬੁਰਾ ਹੈ, ਪਾਪੀਆ ਤੈਨੂੰ ਪਿਆਰਾ ਲੱਗਦਾ।
ਪਾਪ ਬੁਰਾ ਹੈ, ਪਾਪੀ ਨੂੰ ਪਿਆਰਾ ਲੱਗਦਾ। ਪਾਪ ਬੁਰਾ ਹੈ, ਪਾਪੀ ਨੂੰ ਪਿਆਰਾ ਲੱਗਦਾ। ਜੀ ਪਾਪ ਬੁਰਾ ਹੈ, ਪਾਪੀਆ ਤੈਨੂੰ ਪਿਆਰਾ ਲੱਗਦਾ। ਪਾਪ ਬੁਰਾ ਹੈ, ਪਾਪੀਆ ਨੂੰ ਪਿਆਰਾ ਲੱਗਦਾ।
ਪਾਪ ਬੁਰਾ ਹੈ, ਪਾਪੀਆ ਤੈਨੂੰ, ਉਹ ਪਾਪ ਬੁਰਾ ਹੈ, ਪਾਪੀਆ ਤੈਨੂੰ ਪਿਆਰਾ ਲੱਗਦਾ।
ਪਾਪ ਬੁਰਾ ਹੈ, ਪਾਪੀਆ ਤੈਨੂੰ ਪਿਆਰਾ ਲੱਗਦਾ। ਪਾਪ ਬੁਰਾ ਹੈ, ਪਾਪੀਆ ਤੈਨੂੰ ਪਿਆਰਾ ਲੱਗਦਾ।
ਬੁਰਾ ਹੈ, ਪਾਪੀਆ ਤੈਨੂੰ ਪਿਆਰਾ ਲੱਗਦਾ। ਪਾਪ ਬੁਰਾ ਹੈ, ਪਾਪੀਆ ਤੈਨੂੰ ਪਿਆਰਾ ਲੱਗਦਾ।
ਪਾਪੀਆ ਤੈਨੂੰ ਪਿਆਰਾ ਲੱਗਦਾ, ਪਾਪੀਆ ਤੈਨੂੰ ਪਿਆਰਾ ਲੱਗਦਾ,
ਪਾਪੀਆ ਤੈਨੂੰ ਪਿਆਰਾ, ਪਾਪੀਆ ਤੈਨੂੰ ਪਿਆਰਾ ਲੱਗਦਾ ਜੀ, ਪਾਪੀਆ ਤੈਨੂੰ ਪਿਆਰਾ ਲੱਗਦਾ,
ਪਾਪੀਆ ਤੈਨੂੰ ਪਿਆਰਾ ਲੱਗਦਾ, ਪਾਪੀਆ ਤੈਨੂੰ ਪਿਆਰਾ ਲੱਗਦਾ,
ਪਿਆਰਾ ਲੱਗਦਾ ਜੀ, ਪਾਪੀਆ ਤੈਨੂੰ ਪਿਆਰਾ ਲੱਗਦਾ, ਪਾਪੀਆ ਤੈਨੂੰ ਪਿਆਰਾ ਲੱਗਦਾ।
ਪਾਪ ਬੁਰਾ ਹੈ, ਪਾਪੀਆ ਤੈਨੂੰ ਪਿਆਰਾ, ਪਾਪ ਬੁਰਾ ਹੈ, ਪਾਪੀਆ ਤੈਨੂੰ ਪਿਆਰਾ ਲੱਗਦਾ।
ਪਾਪ ਬੁਰਾ ਹੈ, ਪਾਪੀਆ ਤੈਨੂੰ ਪਿਆਰਾ ਲੱਗਦਾ। ਪਾਪ ਬੁਰਾ ਹੈ, ਪਾਪੀਆ ਤੈਨੂੰ ਪਿਆਰਾ ਲੱਗਦਾ। ਪਾਪ ਬੁਰਾ ਹੈ, ਪਾਪੀਆ ਤੈਨੂੰ ਪਿਆਰਾ ਲੱਗਦਾ। ਪਾਪ ਬੁਰਾ ਹੈ, ਪਾਪੀਆ ਤੈਨੂੰ ਪਿਆਰਾ ਲੱਗਦਾ।
ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲਗੇ ਪਾਪੇ ਪ੍ਰਕਾਰਾ। ਕਹਿੰਦੇ ਪਾਪ ਕਰਕੇ ਮੈਨੂੰ ਮੱਥਾ ਟੇਕਣਾ। ਕਹਿੰਦੇ ਇੱਕ ਕੰਮ ਕਰ, ਬਹੁਤ ਮਾਇਆ ਵੀ ਦੇਵਾਂਗੇ ਔਰ ਤੈਨੂੰ ਜੀਵ ਵੀ ਦੱਸ ਦੇ ਜਿਹੜਾ ਫੜਨਾ ਹੈ। ਅੱਜ ਵੀ ਖੜਾ ਹੈ, ਉਮਰ ਤਾਂ ਬੀਤਦੀ ਜਾ ਰਹੀ ਹੈ। ਕਹਿੰਦੇ ਹੁਕਮ ਕਰੋ ਮਹਾਰਾਜ, ਮੈਂ ਫੜ ਲਿਆਵਾਂਗਾ। ਕਹਿੰਦੇ ਸਿਰ ਤੇ ਖੰਭ ਹੈ ਉਹਦੇ, ਰੰਗ ਉਹਦਾ ਨੀਲਾ ਹੈ, ਛੋਟਾ ਜਿਹਾ ਜਾਨਵਰ ਹੈ, ਕਾਬੂ ਨਹੀਂ ਆਉਣ ਦਿੱਤਾ। ਜਾ ਕਹਿੰਦੇ ਮਹਾਂਪੁਰਖ ਵੀ ਉੱਥੇ ਬੈਠੇ ਰਹੇ ਔਰ ਉਹ ਗੁਰੂ ਪਿਆਰਾ ਭਾ ਫਿਰਦਾ, ਭਾ ਦੇ ਫਿਰਦਾ, ਰਾਤ ਕਰ ਦਿੱਤੀ ਭੁੱਖਣ ਭਾਣਾ। ਧੁੱਪ ਬਹੁਤ ਹੈ, ਗਰਮੀ, ਆਰਾਮ ਕੀਤਾ, ਫੇਰ ਉੱਠਿਆ। ਰਾਤ ਆਈ, ਆਰਾਮ ਕੀਤਾ, ਕੋਈ ਰੋਟੀ ਪ੍ਰਸਾਦਾ ਨਹੀਂ ਛਕਿਆ। ਮਹਾਂਪੁਰਖਾਂ ਨੇ ਵੀ ਉੱਥੇ ਬੈਠੇ ਨੇ। ਅੰਮ੍ਰਿਤ ਵੇਲੇ ਜਦੋਂ ਉੱਠਿਆ, ਅੱਖਾਂ ਮਲੀ, ਦਰਖਤ ਦੇ ਉੱਪਰ ਉਹ ਵੀ ਜਾਨਵਰ ਬੈਠਾ ਹੈ, ਜਾਨਵਰ ਜਿਹਦੇ ਸਿਰ ਤੇ ਫੰਗ ਲੱਗੇ ਆ ਮੋਰ ਦਾ।
ਭਜਾਇਆ ਉਸਨੇ। ਉਹ ਤਾਂ ਉਹਨੂੰ ਸਮਝਾਉਣਾ ਸੀ ਕਿ ਪਾਪ ਨੂੰ ਕਿਵੇਂ ਛੱਡਣਾ। ਤਾਂ ਮਹਾਤਮਾ ਪਰੋਪਕਾਰ ਕਰਦੇ ਨੇ। ਕਾਬੂ ਆ ਗਿਆ, ਉਹਨੇ ਸੀ ਕਾਬੂ, ਹੁਕਮ ਸੀ ਮਹਾਂਪੁਰਖਾਂ ਦਾ ਫੜ ਕੇ ਲਿਆਉਣਾ। ਹੁਣ ਜਾਲ ਦੇ ਵਿੱਚ ਪਾ ਲਿਆ, ਮਗਰ ਸਿੱਟੀ ਆਉਂਦਾ ਹੈ। ਮਹਾਂਪੁਰਖਾਂ ਦੇ ਕੋਲ ਆ ਕੇ ਨਮਸਕਾਰ ਕਰਦੇ ਸੀ, ਮਹਾਰਾਜ ਜੀ ਮੈਂ ਉਹ ਜਾਨਵਰ ਫੜ ਰਿਹਾ। ਬਾਬਾ ਰਾਮ ਲਾਲ ਜੀ ਕਹਿੰਦੇ, ਅੱਛਾ ਕਾਬੂ ਆ ਗਿਆ ਤੇਰੇ? ਕਹਿੰਦੇ ਸਾਡੇ ਨੂੰ ਜਦੋਂ ਛੱਡਿਆ ਚਤੁਰਭੁਜ ਸਰੂਪ ਹੋ ਕੇ ਦਰਸ਼ਨ ਦਿੱਤੇ। ਹੁਣ ਖੜੇ ਨੇ ਭਗਵਾਨ, ਉਧਰ ਬਾਬਾ ਜੀ ਵੀ ਨਮਸਕਾਰ ਕਰਕੇ ਖੜੇ ਹੋ ਗਏ। ਬਾਬਾ ਰਾਮ ਲਾਲ ਜੀ ਹੁਣ ਉਹ ਵੀ ਖੜਾ, ਕਹਿੰਦਾ ਗੁਰਮੁਖਾ ਪਾਪੀਆ, ਇਹ ਤਾਂ ਭਗਵਾਨ ਹੈ। ਉੱਥੇ ਉਚਾਰਨ ਕੀਤਾ ਮਹਾਂਪੁਰਖਾਂ ਨੇ, ਗਈ ਜਵਾਨੀ ਆਇਆ ਬੁਢੇਪਾ, ਉਮਰਾਂ ਲੱਗੀ ਠਿਕਾਣੇ। ਉਹ ਕਹਿੰਦੇ ਸੰਗ ਨਹੀਂ ਆਈ ਤੈਨੂੰ, ਪਾਪ ਕਮਾਉਣਾ ਤੂੰ। ਉੱਥੇ ਮਹਾਂਪੁਰਖਾਂ ਨੇ ਵਿਚਾਰ ਕੀਤਾ, ਗੁਰਮੁਖੋ ਤੇਰੀ ਉਮਰ ਠਿਕਾਣੇ ਲੱਗ ਗਈ, ਪਾਪ ਕਰਨਾ ਛੱਡ ਗੁਰਮੁਖਾ। ਉਮਰ ਠਿਕਾਣੇ ਲੱਗ ਗਈ, ਪਾਪ ਕਰਨਾ ਛੱਡ ਪਿਆਰਿਆ।
ਉਮਰ ਠਿਕਾਣੇ ਲੱਗ ਗਈ, ਪਾਪ ਕਰਨਾ ਛੱਡ ਪਿਆਰਿਆ। ਤੇਰੀ ਉਮਰ ਠਿਕਾਣੇ ਲੱਗ ਗਈ, ਪਾਪ ਕਰਨਾ ਛੱਡ ਪਿਆਰਿਆ। ਤੇਰੀ ਉਮਰ ਠਿਕਾਣੇ ਲੱਗ ਗਈ, ਪਾਪ ਕਰਨਾ ਛੱਡ ਪਿਆਰਿਆ। ਤੇਰੀ ਉਮਰ ਠਿਕਾਣੇ ਲੱਗ ਗਈ, ਪਾਪ ਕਰਨਾ ਛੱਡ ਪਿਆਰਿਆ।
ਪਾਪ ਕਰਨਾ ਜੀ ਛੱਡ ਪਿਆਰਿਆ, ਪਾਪ ਕਰਨਾ ਜੀ ਛੱਡ ਪਿਆਰਿਆ,
ਪਾਪ ਕਰਨਾ ਜੀ ਛੱਡ ਪਿਆਰਿਆ, ਪਾਪ ਕਰਨਾ ਜੀ ਛੱਡ ਪਿਆਰਿਆ, ਪਾਪ ਕਰਨਾ ਜੀ ਛੱਡ ਪਿਆਰਿਆ, ਪਾਪ ਕਰਨਾ ਜੀ ਛੱਡ ਪਿਆਰਿਆ।
ਤੇਰੀ ਉਮਰ ਟਿਕਾਣੇ ਲੱਗੀ, ਪਾਪ ਕਰਨਾ ਛੱਡ ਪਿਆਰਿਆ, ਉਮਰ ਟਿਕਾਣੇ ਤੇਰੀ ਲੱਗੀ, ਪਾਪ ਕਰਨਾ ਛੱਡ ਪਿਆਰਿਆ।
ਉਮਰ ਠਿਕਾਣੇ ਲੱਗ ਗਈ, ਪਾਪ ਕਰਨਾ ਛੱਡ ਪਿਆਰਿਆ, ਤੇਰੀ ਉਮਰ ਠਿਕਾਣੇ ਲੱਗ ਗਈ, ਪਾਪ ਕਰਨਾ ਛੱਡ ਪਿਆਰਿਆ, ਉਮਰ ਠਿਕਾਣੇ ਲੱਗ ਗਈ, ਪਾਪ ਕਰਨਾ ਛੱਡ ਪਿਆਰਿਆ, ਤੇਰੀ ਉਮਰ ਠਿਕਾਣੇ ਲੱਗ ਗਈ, ਪਾਪ ਕਰਨਾ ਛੱਡ ਪਿਆਰਿਆ।
ਗਈ ਜਵਾਨੀ ਆਇਆ ਬੁਢੇਪਾ, ਉਮਰ ਲੱਗੀ ਟਿਕਾਣੇ। ਇੱਕ ਪਾਸੇ ਪਰਮੇਸ਼ਰ ਖੜੇ ਨੇ, ਬਾਬਾ ਰਾਮ ਲਾਲ ਜੀ ਵਿਚਾਲੇ ਖੜੇ ਨੇ। ਹੁਣ ਉਧਰ ਵੀ ਕਹਿ ਰਹੇ ਨੇ ਮਹਾਰਾਜ, ਉਹ ਦਿਹਾੜੇ ਭਲੇ ਸਨ ਜਦੋਂ ਆਪਣੇ ਤੁਹਾਡੇ ਨਾਲ ਮੇਰੇ ਬੀਤੇ। ਪਰਮੇਸ਼ਰ ਦੂਰ ਨਹੀਂ, ਹਰ ਕਾ ਸੇਵਕ ਹਰ ਹੀ ਜੇਹਾ, ਭੇਦ ਨਾ ਜਾਣੋ ਮਾਨਸ ਦੇਹਾ। ਕੋਈ ਭੇਦ ਨਹੀਂ ਹੈ, ਭੇਦ ਨਾ ਜਾਣੋ, ਭੇਦ ਨਾ ਜਾਣੋ ਜੀ ਮਾਨਸ ਦੇਹਾ, ਮਾਨਸ ਦੇਹਾ, ਭੇਦ ਨਾ ਜਾਣੋ ਜੀ ਮਾਨਸ ਦੇਹਾ, ਮਾਨਸ ਦੇਹਾ,
ਭੇਦ ਨਾ ਜਾਣੋ ਜੀ ਮਾਨਸ ਦੇਹਾ, ਮਾਨਸ ਦੇਹਾ, ਭੇਦ ਨਾ ਜਾਣੋ ਜੀ ਮਾਨਸ ਦੇਹਾ, ਮਾਨਸ ਦੇਹਾ, ਭੇਦ ਨਾ ਜਾਣੋ ਜੀ ਮਾਨਸ ਦੇਹਾ, ਮਾਨਸ ਦੇਹਾ, ਭੇਦ ਨਾ ਜਾਣੋ ਜੀ ਮਾਨਸ ਦੇਹਾ, ਮਾਨਸ ਦੇਹਾ,
ਸਾਰੇ ਬੋਲੋ। ਭੇਦ ਨਾ ਜਾਣੋ, ਭੇਦ ਨਾ ਜਾਣੋ, ਭੇਦ ਨਾ ਜਾਣੋ, ਭੇਦ ਨਾ ਜਾਣੋ,
ਭੇਦ ਨਾ ਜਾਣੋ, ਭੇਦ ਨਾ ਜਾਣੋ, ਭੇਦ ਨਾ ਜਾਣੋ, ਭੇਦ ਨਾ ਜਾਣੋ, ਭੇਦ ਨਾ ਜਾਣੋ, ਭੇਦ ਨਾ ਜਾਣੋ, ਭੇਦ ਨਾ ਜਾਣੋ, ਭੇਦ ਨਾ ਜਾਣੋ,
ਭੇਦ ਨਾ ਜਾਣੋ, ਭੇਦ ਨਾ ਜਾਣੋ, ਭੇਦ ਨਾ ਜਾਣੋ, ਭੇਦ ਨਾ ਜਾਣੋ, ਭੇਦ ਨਾ ਜਾਣੋ ਜੀ ਮਾਨਸ ਦੇਹਾ, ਮਾਨਸ।
ਜੀ ਮਾਨਸ ਦੇਹਾ, ਮਾਨਸ ਦੇਹਾ, ਭੇਦ ਨਾ ਜਾਣੋ ਜੀ ਮਾਨਸ ਦੇਹਾ।
ਉਹ ਭਲੇ ਸੀ ਦਿਹਾੜੇ, ਉਹ ਭਲੇ ਸੀ ਦਿਹਾੜੇ,
ਭਲੇ ਸੀ ਦਿਹਾੜੇ, ਉਹ ਭਲੇ ਸੀ ਦਿਹਾੜੇ,
ਭਲੇ ਸੀ ਦਿਹਾੜੇ, ਸਾਹਿਬਾ ਭਲੇ ਸੀ ਦਿਹਾੜੇ,
ਉਹ ਭਲੇ ਸੀ ਦਿਹਾੜੇ, ਉਹ ਭਲੇ ਸੀ ਦਿਹਾੜੇ, ਉਹ ਭਲੇ ਸੀ ਦਿਹਾੜੇ, ਉਹ ਭਲੇ ਸੀ ਦਿਹਾੜੇ।
ਤੇਰੇ ਨਾਲ ਬੀਤ ਗਏ, ਨਾਲ ਬੀਤ ਗਏ, ਤੇਰੇ ਨਾਲ ਬੀਤ ਗਏ ਸਾਹਿਬਾ, ਨਾਲ ਬੀਤ ਗਏ,
ਨਾਲ ਬੀਤ ਗਏ, ਨਾਲ ਬੀਤ ਗਏ, ਤੇਰੇ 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 ਨਾਲ ਬੀਤ ਗਏ ਜੀ, ਤੇਰੇ ਨਾਲ ਬੀਤ ਗਏ।
ਉਹ ਭਲੇ ਸੀ ਦਿਹਾੜੇ, ਉਹ ਭਲੇ ਸੀ ਦਿਹਾੜੇ,
ਉਹ ਭਲੇ ਸੀ ਦਿਹਾੜੇ, ਉਹ ਭਲੇ ਸੀ ਦਿਹਾੜੇ, ਭਲੇ ਸੀ ਦਿਹਾੜੇ, ਉਹ ਭਲੇ ਸੀ ਦਿਹਾੜੇ।
ਹਾਂਜੀ ਗਈ ਜਵਾਨੀ ਆਇਆ ਬੁਢੇਪਾ,
ਉਮਰਾਂ ਬੀਤ ਗਏ,
ਭਲੇ ਸੀ
ਬੀਤ ਗਏ ਕੋਈ ਭਲੇ ਦਿਹਾੜੇ।
ਹੁਣ ਉਹ ਖੜਾ ਚਿੰਤਾ 'ਚ ਪੈ ਗਿਆ, ਮੈਂ ਪੈਰੀਂ ਹੱਥ ਲਾਵਾਂ ਕਿਹਦੇ? ਉਧਰ ਬਾਬਾ ਜੀ ਖੜੇ ਨੇ, ਉਧਰੋਂ ਆਪਣਾ ਨਿਰੰਕਾਰ ਝਾਕਦਾ ਦੋਨਾਂ ਕੰਨੀਆਂ ਉਹ ਵਿਚਾਰਾ। ਹਥਿਆਰ ਸਿੱਟ ਦਿੱਤੇ, ਜਾਲ ਸਿੱਟ ਦਿੱਤਾ ਉਸਨੇ, ਪਰਉਪਕਾਰ ਕੀਤਾ ਮਹਾਂਪੁਰਖਾਂ ਨੇ, ਛੱਡ ਦਿੱਤਾ। ਕਹਿੰਦਾ ਵੀ ਪਹਿਲਾਂ ਵਿਚੋਲੇ ਦੇ ਪੈਰੀਂ ਹੱਥ ਲਾਵਾਂ, ਵਿਚੋਲਾ ਤਾਂ ਮੇਰਾ ਬਾਬਾ ਰਾਮ ਲਾਲ ਜੀ ਹੈ। ਇਹਨਾਂ ਨੇ ਮੈਨੂੰ ਹੁਕਮ ਕੀਤਾ ਜਾਨਵਰ ਫੜਨ ਲਈ, ਮੈਨੂੰ ਨਹੀਂ ਪਤਾ ਇਹ ਭਗਵਾਨ ਹੈ, ਇਹਨਾਂ ਦੇ ਪੈਰੀਂ ਹੱਥ ਲਾਵਾਂ। ਕਹਾਵਤ ਹੈ ਕਿ ਗੁਰੂ ਚੇਲਾ ਦੋਏ ਖੜੇ, ਕਿਸ ਕੇ ਲਾਗੋਂ ਪਾਏ, ਬਲਿਹਾਰੀ ਗੁਰ ਆਪਣੇ। ਇਹਨੇ ਸਤਿਗੁਰ ਦੀਆ ਮਿਲਾਏ। ਸੁਪਨਿਆਂ ਤੂੰ ਸੁਲਤਾਨ ਹੈ, ਉਤਮ ਤੇਰੀ ਜਾਤ, ਜਨਮਾਂ ਜਨਮਾਂ ਦੇ ਵਿਛੜੇ ਤੂੰ ਆਣ ਮਿਲਾ ਮੇਰਾ। ਪਰਉਪਕਾਰ ਦਾ ਆਹ ਸਭ ਲੜ ਕੇ ਬਾਬਾ ਜੀ ਸਰਵਣ ਕਰਨਗੇ ਤੇ ਸਾਡਾ ਧੱਕੇ ਨੇ ਟਾਈਮ ਲਾਉਣਾ ਪੈਂਦਾ ਭਾਈ ਹੋਰ ਲਈ। ਹੁੰਦੇ ਨੇ ਪਰਉਪਕਾਰੀ ਸਾਧੂ, ਹੁੰਦੇ ਨੇ ਪਰਉਪਕਾਰੀ, ਨੇ ਪਰਉਪਕਾਰੀ ਸਾਧੂ, ਹੁੰਦੇ ਨੇ ਪਰਉਪਕਾਰੀ, ਸਾਧੂ ਹੁੰਦੇ ਨੇ
ਪਰਉਪਕਾਰੀ, ਹੁੰਦੇ ਨੇ ਪਰਉਪਕਾਰੀ, ਸਾਧੂ ਹੁੰਦੇ ਨੇ ਪਰਉਪਕਾਰੀ, ਸਾਧੂ ਹੁੰਦੇ ਨੇ ਪਰਉਪਕਾਰੀ, ਸਾਧੂ ਹੁੰਦੇ ਨੇ ਪਰਉਪਕਾਰੀ, ਹੁੰਦੇ ਨੇ ਪਰਉਪਕਾਰੀ, ਸਾਧੂ ਹੁੰਦੇ ਨੇ ਪਰਉਪਕਾਰੀ, ਹੁੰਦੇ ਨੇ ਪਰਉਪਕਾਰੀ, ਪਰਉਪਕਾਰੀ ਹੁੰਦੇ ਨੇ ਪਰਉਪਕਾਰੀ, ਸਾਧੂ ਹੁੰਦੇ ਨੇ ਪਰਉਪਕਾਰੀ, ਹੁੰਦੇ ਨੇ ਪਰਉਪਕਾਰੀ,
ਸਾਧੂ ਹੁੰਦੇ ਨੇ ਪਰਉਪਕਾਰੀ, ਹੁੰਦੇ ਨੇ ਪਰਉਪਕਾਰੀ, ਹੁੰਦੇ ਨੇ ਪਰਉਪਕਾਰੀ, ਹੁੰਦੇ ਨੇ ਪਰਉਪਕਾਰੀ, ਸਾਧੂ
ਹੁੰਦੇ ਨੇ ਪਰਉਪਕਾਰੀ, ਹੁੰਦੇ ਨੇ ਪਰਉਪਕਾਰੀ, ਸਾਧੂ ਹੁੰਦੇ ਨੇ ਪਰਉਪਕਾਰੀ, ਸਾਧੂ ਹੁੰਦੇ ਨੇ ਪਰਉਪਕਾਰੀ, ਪਰਉਪਕਾਰੀ, ਸਾਧੂ ਹੁੰਦੇ ਨੇ ਪਰਉਪਕਾਰੀ, ਹੁੰਦੇ ਨੇ ਪਰਉਪਕਾਰੀ, ਸਾਧੂ ਹੁੰਦੇ ਨੇ ਪਰਉਪਕਾਰੀ।
ਸਭ ਦਾ ਭਲਾ ਲੋਚਦੇ, ਸਭ ਦਾ ਭਲਾ ਲੋਚਦੇ, ਸਭ ਦਾ
ਸਭ ਦਾ ਭਲਾ ਲੋਚਦੇ, ਸਭ ਦਾ ਭਲਾ ਲੋਚਦੇ, ਸਭ ਦਾ ਭਲਾ ਲੋਚਦੇ, ਭਲਾ ਲੋਚਦੇ, ਸਭ ਦਾ ਭਲਾ ਲੋਚਦੇ,
ਭਲਾ ਲੋਚਦੇ, ਆ ਭਲਾ ਲੋਚਦੇ, ਭਲਾ ਲੋਚਦੇ, ਸਾਧੂ ਭਲਾ ਲੋਚਦੇ,
ਲੋਚਦੇ, ਸਭ ਦਾ ਭਲਾ ਲੋਚਦੇ, ਭਲਾ ਲੋਚਦੇ, ਸਭ ਦਾ ਭਲਾ ਲੋਚਦੇ, ਭਲਾ ਲੋਚਦੇ, ਸਭ ਦਾ ਭਲਾ ਲੋਚਦੇ, ਸਭ ਦਾ ਭਲਾ ਲੋਚਦੇ, ਭਲਾ ਲੋਚਦੇ।
ਆਨੇ ਸਾਧੂ ਹੁੰਦੇ ਨੇ ਪਰਉਪਕਾਰੀ, ਆਈ ਹੁੰਦੇ ਨੇ ਪਰਉਪਕਾਰੀ, ਸਾਧੂ
ਹੁੰਦੇ ਨੇ ਪਰਉਪਕਾਰੀ, ਸਾਧੂ ਹੁੰਦੇ ਨੇ ਪਰਉਪਕਾਰੀ, ਸਾਧੂ ਹੁੰਦੇ ਨੇ ਪਰਉਪਕਾਰੀ, ਸਾਧੂ ਹੁੰਦੇ ਨੇ ਪਰਉਪਕਾਰੀ, ਹੁੰਦੇ ਨੇ ਪਰਉਪਕਾਰੀ, ਸਾਧੂ ਹੁੰਦੇ।
ਆਓ ਭਾਈ, ਬੋਲਦਿਆਂ ਤੋਂ ਬਾਅਦ ਘੱਟ ਬੋਲਿਆ ਹੋਵੇ, ਮਹਾਂਪੁਰਖਾਂ ਦੋਨਾਂ ਸਰਵਣ ਕਰੀਏ ਜੀ। ਸਾਡਾ ਸਮਾਂ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਬਾਬਾ।